ਜੇ ਸਰਕਾਰ ਨੂੰ ਲੱਗਦਾ ਵਾ ਕਿ ਕਿਸਾਨਾਂ ਆਕਾਂ ਨੂੰ ਗ੍ਰਿਫਤਾਰ ਕਰਨਾ ਤੇ ਸਾਰਾ ਕੁਝ ਜਾਮ ਕਰਵਾਉਣਾ ਵਾ ਜੇ ਲੱਗਦਾ ਮੋਦੀ ਸਰਕਾਰ ਨੂੰ ਵੀ ਪੈਰਾਂ ਥੱਲੇ ਅੱਗ ਬਾਲਣੀ ਆ ਉਹ ਵੱਖਰੀ ਗੱਲ ਹੈਗੀ ਆ ਤੁਸੀਂ ਦੇਖ ਲਓ ਵੀ ਹਰਿਆਣੇ ਦੀ ਸਰਕਾਰ ਕਿਵੇਂ ਜ਼ੁਲਮ ਕਰ ਰਹੀ ਹੈਗੀ ਕਿਸਾਨਾਂ ਮਜ਼ਦੂਰਾਂ ਤੇ ਤੋਂ ਇੱਕ ਜ਼ੁਲਮ ਦਾ ਜਵਾਬ ਤਾਂ ਆਉਣ ਵਾਲੀਆਂ ਲਕਸ਼ਣਾਂ ਦੇ ਵਿੱਚ ਹਰਿਆਣੇ ਦੇ ਕਿਸਾਨ ਮਜ਼ਦੂਰ ਦੇਣਗੇ ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਤੋਂ ਤੁਹਾਨੂੰ ਪਤਾ ਸੀਗਾ ਵੀ 2 ਦਿਨ ਦਾ ਅੰਮ੍ਰਾਲੇ ਐਸਪੀ ਦਾ ਮੋਰਚਾ ਸੀਗਾ ਕੱਲ ਨਵਦੀਪ ਨੂੰ ਰਿਹਾ ਕਰਨ ਤੋਂ ਬਾਅਦ ਉਹ ਆਪਾਂ ਮੁਲਤਵੀ ਕਰ ਦਿੱਤਾ ਸੀਗਾ ਜਿਵੇਂ ਪਤਾ ਡੱਲੇਲ ਸਾਹਿਬ ਦੀ ਵੀਡੀਓ ਵੀ ਆਈ ਸੀ ਪਰ ਮੌੜਾ ਮੰਡੀ 'ਚ ਇਕੱਠੇ ਹੋ ਕੇ ਨਵਦੀਪ ਦਾ ਸਨਮਾਨ ਕਰਕੇ ਉਦੋਂ ਬਾਅਦ ਉਹਨੂੰ ਸ਼ੰਭੂ ਬਾਰਡਰ ਤੇ ਲਿਆਉਣਾ ਸੀਗਾ ਜਿਹੜੇ ਕਹਿੰਦੇ ਆ ਵੀ ਇਸ ਮੁਲਖ ਦੇ ਵਿੱਚ ਪੀਸਫੁਲੀ ਪ੍ਰੋਟੈਸਟ ਕਰਨ ਦਾ ਅਧਿਕਾਰ ਆ ਮੰਡੀ ਜਿੱਥੇ ਹੋਣਾ ਕੋ ਮਸਲਾ ਨਹੀਂ ਹੈਗਾ। ਤੋਂ ਇਸ ਕਰਕੇ ਸੀਗਾ ਕਿ ਉੱਥੇ ਜਿਹੜੇ ਜਸਵਿੰਦਰ ਸਿੰਘ ਜੀ ਲੌਂਗੋਵਾਲ ਸਾਡੇ ਆਗੂ ਪਹੁੰਚੇ ਅਮਰਜੀਤ ਸਿੰਘ ਮੋੜੀ ਪਹੁੰਚਿਆ ਉਹਨਾਂ ਨੂੰ ਪੁਲਿਸ ਨੇ ਜਿਹੜਾ ਵਾ ਉਹ ਗ੍ਰਿਫਤਾਰ ਕਰ ਲਿਆ ਵਾ। ਤਾਂ ਤੁਸੀਂ ਦੇਖ ਲਓ ਵੀ ਹਰਿਆਣੇ ਦੀ ਸਰਕਾਰ ਕਿਵੇਂ ਜ਼ੁਲਮ ਕਰ ਰਹੀ ਹੈਗੀ ਕਿਸਾਨਾਂ ਮਜ਼ਦੂਰਾਂ ਤੇ। ਤੋਂ ਇਹ ਜ਼ੁਲਮ ਦਾ ਜਵਾਬ ਤਾਂ ਆਉਣ ਵਾਲੀਆਂ ਲਕਸ਼ਣਾਂ ਦੇ ਵਿੱਚ ਹਰਿਆਣੇ ਦੇ ਕਿਸਾਨ ਮਜ਼ਦੂਰ ਦੇਣਗੇ। ਜੇ ਸਰਕਾਰ ਨੂੰ ਲੱਗਦਾ ਵਾ ਤੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨਾ ਤੇ ਸਾਰਾ ਕੁਝ ਜਾਮ ਕਰਵਾਉਣਾ ਵਾ ਜੇ ਲੱਗਦਾ ਮੋਦੀ ਸਰਕਾਰ ਨੂੰ ਵੀ ਪੈਰਾਂ ਥੱਲੇ ਅੱਗ ਬਾਲਣੀ ਆ ਉਹ ਵੱਖਰੀ ਗੱਲ ਹੈਗੀ ਆ ਨਹੀਂ ਤਾਂ ਤੁਰੰਤ ਉਹਨਾਂ ਆਗੂਆਂ ਨੂੰ ਰਿਹਾ ਕੀਤਾ ਜਾਵੇ ਯਾਰ ਇਹ ਮੰਡੀ ਦੇ ਵਿੱਚ ਪੀਸਫੁਲੀ ਇਕੱਠੇ ਹੋ ਕੇ ਆਪਣੇ ਆਪ ਦਾ ਸਨਮਾਨ ਕਰਕੇ ਇਕੱਠੇ ਹੋ ਕੇ ਮੁੜ ਕੇ ਸ਼ੰਭੂ ਬਾਰਡਰ ਤੇ ਪਹੁੰਚਣ ਦਿੱਤਾ ਜਾਵੇ ਇੱਥੇ ਕੀ ਰੌਲਾ ਹੈਗਾ ਤੋਂ ਇਸ ਕਰਕੇ ਇਸ ਘਟਨਾ ਦੀ ਅਸੀਂ ਨਿੰਦਿਆ ਕਰਦੇ ਹਾਂ ਗਿਆ ਧੰਨਵਾਦ ਜੇ ਸਰਕਾਰ ਨੂੰ ਲੱਗਦਾ ਵਾ ਕਿ ਕਿਸਾਨਾਂ ਆਗੋਂ ਨੂੰ ਗ੍ਰਿਫਤਾਰ ਕਰਨਾ ਤੇ ਸਾਰਾ ਕੁਝ ਜਾਮ ਕਰਵਾਉਣਾ ਵਾ ਜੇ ਲੱਗਦਾ ਮੋਦੀ ਸਰਕਾਰ ਨੂੰ ਵੀ ਪੈਰਾਂ ਥੱਲੇ ਅੱਗ ਬਾਲਣੀ ਆ ਉਹ ਵੱਖਰੀ ਗੱਲ ਹੈਗੀ ਆ ਤੁਸੀਂ ਦੇਖ ਲਓ ਵੀ ਹਰਿਆਣੇ ਦੀ ਸਰਕਾਰ ਕਿਵੇਂ ਜ਼ੁਲਮ ਕਰ ਰਹੀ ਹੈਗੀ ਕਿਸਾਨਾਂ ਮਜ਼ਦੂਰਾਂ ਤੇ ਤੋਂ ਇੱਕ ਜ਼ੁਲਮ ਦਾ ਜਵਾਬ ਤਾਂ ਆਉਣ ਵਾਲੀਆਂ elections ਦੇ ਵਿੱਚ ਹਰਿਆਣੇ ਦੇ ਕਿਸਾਨ ਮਜ਼ਦੂਰ ਦੇਣਗੇ ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਤੁਹਾਨੂੰ ਪਤਾ ਸੀਗਾ ਵੀ 2 ਦਿਨ ਦਾ ਅੰਮ੍ਰਾਲੇ ਐਸਪੀ ਦਾ ਮੋਰਚਾ ਸੀਗਾ ਕੱਲ ਨਵਦੀਪ ਨੂੰ ਰਿਹਾ ਕਰਨ ਤੋਂ ਬਾਅਦ ਉਹ ਆਪਾਂ ਮੁਲਤਵੀ ਕਰ ਦਿੱਤਾ ਸੀਗਾ ਜਿਵੇਂ ਪਤਾ ਡੱਲੇਵਾਲ ਸਾਹਿਬ ਦੀ ਵੀਡੀਓ ਵੀ ਆਈ ਸੀ ਪਰ ਮੌੜਾ ਮੰਡੀ 'ਚ ਇਕੱਠੇ ਹੋ ਕੇ ਨਵਦੀਪ ਦਾ ਸਨਮਾਨ ਕਰਕੇ ਉਦੋਂ ਬਾਅਦ ਉਹਨੂੰ ਸ਼ੰਭੂ ਬਾਰਡਰ ਤੇ ਲਿਆਉਣਾ ਸੀਗਾ ਜੜੇ ਕਹਿੰਦੇ ਆ ਵੀ ਇਸ ਮੁਲਕ ਦੇ ਵਿੱਚ ਪੀਸਫੁਲੀ ਪ੍ਰੋਟੈਸਟ ਕਰਨ ਦਾ ਅਧਿਕਾਰ ਆ ਕੋ ਮੰਡੀ ਚ ਇਕੱਠੇ ਹੋਣਾ ਕੋ ਮਸਲਾ ਨਹੀਂ ਹੈਗਾ ਤੋ ਇਸ ਕਰਕੇ ਸੀਗਾ ਕਿ ਉੱਥੇ ਜਿਹੜੇ ਜਸਵਿੰਦਰ ਸਿੰਘ ਜੀ ਲੌਂਗੋਵਾਲ ਸਾਡੇ ਆਗੂ ਪਹੁੰਚੇ ਅਮਰਜੀਤ ਸਿੰਘ ਮੋੜੀ ਪਹੁੰਚਿਆ ਉਹਨਾਂ ਨੂੰ ਪੁਲਿਸ ਨੇ ਜਿਹੜਾ ਵਾ ਉਹ ਗ੍ਰਿਫਤਾਰ ਕਰ ਲਿਆ ਵਾ ਤੋ ਤੁਸੀਂ ਦੇਖ ਲਓ ਵੀ ਹਰਿਆਣੇ ਦੀ ਸਰਕਾਰ ਕਿਵੇਂ ਜ਼ੁਲਮ ਕਰ ਰਹੀ ਹੈਗੀ ਕਿਸਾਨਾਂ ਮਜ਼ਦੂਰਾਂ ਤੇ ਤੋ ਇਹ ਜ਼ੁਲਮ ਦਾ ਜਵਾਬ ਤਾਂ ਆਉਣ ਵਾਲੀਆਂ electionsਾਂ ਦੇ ਵਿੱਚ ਹਰਿਆਣੇ ਦੇ ਕਿਸਾਨ ਮਜ਼ਦੂਰ ਦੇਣਗੇ ਜੇ ਸਰਕਾਰ ਨੂੰ ਲੱਗਦਾ ਵਾ ਤੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨਾ ਤੇ ਸਾਰਾ ਕੁਝ ਜਾਮ ਕਰਵਾਉਣਾ ਵਾ ਜੇ ਲੱਗਦਾ ਮੋਦੀ ਸਰਕਾਰ ਨੂੰ ਵੀ ਪੈਰਾਂ ਥੱਲੇ ਅੱਗ ਬਾਲਣੀ ਆ ਉਹ ਵੱਖਰੀ ਗੱਲ ਹੈਗੀ ਆ ਨਹੀਂ ਤਾਂ ਤੁਰੰਤ ਉਹਨਾਂ ਆਗੂਆਂ ਨੂੰ ਰਿਹਾ ਕੀਤਾ ਜਾਵੇ ਯਾਰ ਇਹ ਮੰਡੀ ਦੇ ਵਿੱਚ ਪੀਸਫੁਲੀ ਇਕੱਠੇ ਹੋ ਕੇ ਆਪਣੇ ਆਪ ਦਾ ਸਨਮਾਨ ਕਰਕੇ ਇਕੱਠੇ ਹੋ ਕੇ ਮੁੜ ਕੇ ਸ਼ੰਭੂ ਬਾਰਡਰ ਤੇ ਪਹੁੰਚਣ ਦਿੱਤਾ ਜਾਵੇ ਵਿੱਚ ਇੱਥੇ ਕੀ ਰੌਲਾ ਹੈਗਾ ਤੋਂ ਇਸ ਕਰਕੇ ਇਸ ਘਟਨਾ ਦੀ ਅਸੀਂ ਨਿੰਦਿਆ ਕਰਦੇ ਹਾਂਗੇ ਆ ਧੰਨਵਾਦ